ਹੈਗਾ ਜੀ, ਸਮਾਨ ਲੈ ਕੇ ਹਟੇ, ਉਹਨੂੰ ਦੁਕਾਨਦਾਰ ਨੂੰ ਪੈਸੇ ਦਿੱਤੇ,
ਇਹਦੇ ਵਿੱਚੋਂ ਕੱਢ ਕੇ ਇੱਦਾਂ ਲੈ ਗਈਆਂ।
ਅੱਛਾ ਜੀ।
ਇਹਨੇ ਪਰਸ ਆਪਣੇ ਵਿੱਚ ਪਾ ਲਿਆ ਉਹਦੇ।
ਠੀਕ ਹੈ ਜੀ।
ਉਹ ਪਤਾ ਨਹੀਂ ਲੱਗਾ ਨਿਕਲਣ ਲੱਗਿਆ ਤਾਂ ਕਿਹੜੇ ਵੇਲੇ ਤੋਂ ਚੱਕ ਲਿਆ, ਕਿੱਥੋਂ ਨਹੀਂ ਲੱਗਾ।
30 35,000 ਰੁਪਏ।
ਪੈਸੇ 30-35 ਹਜ਼ਾਰ ਰੁਪਈਆ।
ਨਿਸ਼ਾਨ ਜਿਹਾ ਪਿਆ ਆ ਉਹਦੇ ਅੱਖ ਤੇ। ਹਾਂਜੀ, ਤਿੰਨ
ਤਿੰਨ ਜਣੇ ਕੁੜੀਆਂ ਹੀ ਆ।
ਕਹਿੰਦੇ ਹੈਗੀਆਂ ਵੀ ਭਾਰੀਆਂ ਭਾਰੀਆਂ,
ਜਾਣੀਆਂ ਸੀਗੀਆਂ।
ਤਿੰਨ ਜਣੀਆਂ ਇੱਕੋ ਸੀਗੀਆਂ।
ਦੁਕਾਨ ਵਾਲਾ ਕਹਿੰਦਾ ਭਾਰੀਆਂ ਭਾਰੀਆਂ ਸੋਹਣੀਆਂ ਸਿਹਤਾਂ।
ਅੱਛਾ ਜੀ।
ਇੱਥੇ ਚੱਕਣ ਲੱਗੀਆਂ, ਲੰਘੇ ਇੱਥੋਂ।
ਇਹ ਚੱਕ ਚੱਕ ਦੇਖਦੀਆਂ ਸੀ ਏਦਾਂ ਇੱਥੋਂ, ਇਹ ਚੱਕ ਚੱਕ ਦੇਖਦੀਆਂ ਸੀ।
ਅੱਛਾ।
ਮੈਂ ਇੱਥੋਂ ਲੰਘਣ ਲੱਗੀ।
ਇਹ ਇੱਥੇ ਬੈਠੇ ਸੀਗੇ, ਉਹ ਆ ਕੇ ਇੱਥੇ ਖੜੀਆਂ ਹੋ ਗਈਆਂ।
ਅੱਛਾ ਜੀ।
ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇਸ ਸਮੇਂ ਮੈਂ ਰੇਲਵੇ ਰੋਡ ਤੇ ਮੌਜੂਦ ਹਾਂ ਔਰ ਆਪ ਸਭ ਨੂੰ ਸੁਚੇਤ ਕਰਨ ਲਈ ਇੱਕ ਵੀਡੀਓ ਤੁਹਾਡੇ ਅੱਗੇ ਪੇਸ਼ ਕਰਨ ਜਾ ਰਹੇ ਹਾਂ। ਕੱਲ ਇਸ ਰੋਡ ਤੇ ਜਿਸ ਦੁਕਾਨ ਦੇ ਨਜ਼ਦੀਕ ਅਸੀਂ ਖੜੇ ਹਾਂ, ਇੱਥੇ ਇੱਕ ਵਾਕਿਆ ਹੁੰਦਾ ਔਰ ਅਸੀਂ ਤੁਹਾਨੂੰ ਆਗਾਹ ਕਰਨਾ ਚਾਹੁੰਦੇ ਹਾਂ, ਸੁਚੇਤ ਕਰਨਾ ਚਾਹੁੰਦੇ ਹਾਂ, ਤੁਹਾਡੇ ਧਿਆਨ 'ਚ ਗੱਲ ਲਿਆਉਣਾ ਚਾਹੁੰਦੇ ਹਾਂ ਕਿ ਸ਼ਹਿਰ ਵਿੱਚ ਚੋਰ ਔਰਤਾਂ ਦਾ, ਨੌਸਰਬਾਜ਼ ਔਰਤਾਂ ਦਾ ਗਰੋਹ ਸਰਗਰਮ ਹੈ। ਕੱਲ ਹੁੰਦਾ ਕੀ ਹੈ ਜੀ, ਇੱਕ NRI ਪਰਿਵਾਰ ਇਸ ਦੁਕਾਨ ਤੋਂ ਕੋਈ ਸਮਾਨ ਖਰੀਦਣ ਆਉਂਦਾ। ਹੁਣ ਇੱਥੇ ਨੌਜਵਾਨ ਖੜਾ, ਲੇਕਿਨ ਕੱਲ ਉਸਦੇ ਫਾਦਰ ਸਾਹਿਬ ਇੱਥੇ ਮੌਜੂਦ ਸੀ, ਤਾਂ ਉਹ ਆਪਣੇ ਜਿਹੜੇ ਦੁਕਾਨ ਤੇ ਗ੍ਰਾਹਕ ਆਏ ਸੀ ਉਹਨਾਂ ਨੂੰ ਸਮਾਨ ਦਿਖਾ ਰਹੇ ਸਨ ਤੇ ਜਿਹੜਾ NRI ਪਰਿਵਾਰ ਇੱਥੋਂ ਸਮਾਨ ਖਰੀਦ ਰਿਹਾ ਸੀ ਉਹ ਆਪਣੇ ਪਰਿਵਾਰ ਦੇ ਨਾਲ ਸੀ ਔਰ ਅੱਜ ਉਹਨਾਂ ਦੀ ਫਲਾਈਟ ਦੱਸੀ ਜਾ ਰਹੀ ਸੀ। ਤਾਂ ਮਨ ਵਿੱਚ ਬੜੇ ਤੁਹਾਨੂੰ ਪਤਾ ਸਵਾਲ ਹੁੰਦੇ ਆ, ਮਨ ਵਿੱਚ ਬੜੀਆਂ ਚੀਜ਼ਾਂ ਹੁੰਦੀਆਂ ਕਿ ਯਾਰ ਪਰਦੇਸ ਜਾਣ ਤੋਂ ਪਹਿਲਾਂ ਆਹ ਆਹ ਸਮਾਨ ਅਸੀਂ ਖਰੀਦ ਲਈਏ। ਔਰ ਜਦੋਂ ਇੱਥੋਂ ਸਮਾਨ ਪਰਚੇਜ਼ ਕਰਨ ਤੋਂ ਬਾਅਦ ਦੂਜੀ ਕਿਸੇ ਦੁਕਾਨ ਤੇ ਜਾਂਦੇ ਆ ਤਾਂ ਮਹਿਸੂਸ ਕਰਦੇ ਉਹਨਾਂ ਦਾ ਪਰਸ ਉਹਨਾਂ ਕੋਲ ਨਹੀਂ ਹੈ ਔਰ ਬਾਅਦ ਜਦੋਂ ਰਿਅਲਾਈਜ਼ ਹੁੰਦਾ ਕਿ ਪਰਸ ਨਹੀਂ ਹੈ, ਵਾਪਸ ਭੱਜ ਕੇ ਇੱਥੇ ਆਉਂਦੇ ਆ ਤਾਂ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਕੁਝ ਔਰਤਾਂ ਆਈਆਂ ਸਨ, ਜਿਨ੍ਹਾਂ ਵਿੱਚੋਂ ਤਿੰਨ ਔਰਤਾਂ ਆਈਆਂ ਸਨ, ਜਿਨ੍ਹਾਂ ਵਿੱਚੋਂ ਇੱਕ ਔਰਤ ਦੇ ਇੱਥੇ ਨੱਕ ਤੇ ਅੱਖ ਦੇ ਕੋਲ ਨਿਸ਼ਾਨ ਸੀ। ਉਹ ਪਰਸ ਲੈ ਕੇ 9 ਤੋਂ 11 ਹੋ ਗਈਆਂ, ਰਫੂ ਚੱਕਰ ਹੋ ਗਈਆਂ। ਅਸੀਂ ਤੁਹਾਨੂੰ ਸੁਚੇਤ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਸੁਚੇਤ ਰਹੋ। ਥੋੜ੍ਹੇ ਦਿਨ ਪਹਿਲਾਂ ਥਾਣੇ ਦੇ ਬਿਲਕੁਲ ਨਾਲ ਪੰਜਾਬ ਨੈਸ਼ਨਲ ਬੈਂਕ ਦੀ ਬ੍ਰਾਂਚ ਹੈ, ਉਸ ਦੇ ਅੰਦਰ ਇੱਕ ਮਹਿਲਾ ਦੇ ਨਾਲ, ਬਜ਼ੁਰਗ ਮਹਿਲਾ ਦਾ ਲਿਫਾਫੇ ਨੂੰ ਕੱਟ ਲਾ ਕੇ ਬਲੇਡ ਦੇ ਨਾਲ ਉਹ ਚੋਂ ਪੈਸੇ ਕੱਢ ਲਏ ਸਨ ਉਸ ਚੋਂ, ਤਾਂ ਉੱਥੇ ਦਿੱਕਤ ਆਈ ਹੈ। ਪਹਿਲਾਂ ਅਸੀਂ ਤੁਹਾਨੂੰ ਬੱਸ ਅੱਡੇ ਦਿਖਾਈਆਂ ਸੀ ਤਸਵੀਰਾਂ ਕਿ ਇੱਕ ਲੇਡੀ ਦਾ ਕਟਰ ਦੇ ਨਾਲ ਜਿਹੜਾ ਕੜਾ ਕੱਟ ਲਿਆ। ਬੜੇ ਇਸ ਤਰੀਕੇ ਦੇ ਮਾਮਲੇ ਸਾਹਮਣੇ ਆਏ ਤੇ ਹੁਣ ਤਾਜ਼ਾ ਮਾਮਲਾ ਰੇਲਵੇ ਰੋਡ ਤੇ ਦੁਕਾਨ ਤੋਂ ਸਾਹਮਣੇ ਆਇਆ। ਇੱਥੋਂ ਟੇਕ ਚੰਦ ਰਮੇਸ਼ ਕੁਮਾਰ ਦੁਕਾਨ ਤੋਂ ਸਾਹਮਣੇ ਆਇਆ। ਇੱਥੇ ਇੱਕ NRI ਪਰਿਵਾਰ ਸਮਾਨ ਖਰੀਦਣ ਆਉਂਦਾ, ਅੱਜ ਉਹਨਾਂ ਦੀ ਫਲਾਈਟ ਦੱਸੀ ਜਾ ਰਹੀ ਸੀ, ਤਾਂ ਤਿੰਨ ਨੌਸਰਬਾਜ਼ ਔਰਤਾਂ ਜਿਹੜੀਆਂ ਆਉਂਦੀਆਂ, ਔਰਤ ਨੂੰ ਘੇਰਾ ਪਾ ਕੇ ਖੜ ਜਾਂਦੀਆਂ। ਇਹ ਕੰਮ ਹੀ ਇਦਾਂ ਕਰਦੇ ਆ, ਪਹਿਲਾਂ ਕਨਫਿਊਜ਼ ਕਰਦੇ ਆ, ਤੁਹਾਡੇ ਮੂਹਰੇ ਆ ਕੇ ਖੜ ਜਾਂਦੇ ਆ, ਤੁਹਾਡੇ ਮੂਹਰੇ ਹਾਲਾਤ ਹੀ ਇਹੋ ਜਿਹੇ ਬਣਾਉਂਦੇ, ਬੰਦਾ ਕਹਿੰਦਾ ਪਜ਼ਲ ਹੋ ਜਾਂਦਾ, ਮੈਂ ਨਿਕਲਾਂ ਇੱਥੋਂ, ਔਰ ਉਨੇ 'ਚ ਹੀ ਆਪਣਾ ਕੰਮ ਕਰਕੇ ਫਿਰ ਮਿੰਟ 'ਚ 9 ਤੋਂ 11 ਹੋ ਜਾਂਦੇ ਆ। ਔਰ ਇਸ ਦੁਕਾਨ ਤੇ ਜਿਹੜੀ ਕੱਲ ਘਟਨਾ ਹੋਈ ਆ, NRI lady ਨਾਲ ਵੀ ਇਹੀ ਘਟਨਾ ਵਾਪਰੀ ਆ। ਅੱਜ ਉਹਨਾਂ ਨੇ ਪਰਦੇਸ ਜਾਣਾ ਸੀ, ਗਏ ਆ ਕਿ ਨਹੀਂ ਗਏ ਆ, ਅਸੀਂ ਵੀ ਵੇਟ ਕੀਤੀ, ਸਾਨੂੰ ਉਮੀਦ ਸੀ ਕਿਉਂਕਿ police ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚ ਗਿਆ ਸੀ। ਅਸੀਂ ਵੀ ਤਕਰੀਬਨ 30 ਕੁ ਘੰਟੇ ਵੇਟ ਕੀਤੀ ਆ ਖਬਰ ਅਪਲੋਡ ਕਰਨ ਨੂੰ ਕਿ ਹੋ ਸਕਦਾ police ਚੋਰਾਂ ਨੂੰ ਦਬੋਚ ਲਵੇ ਤੇ ਅਸੀਂ ਉਹੀ ਖਬਰ ਪਾਈਏ ਕਿ ਚੋਰ ਜਿਹੜੇ ਆ ਦਬੋਚੇ ਗਈਆਂ ਔਰਤਾਂ, ਪਰ ਹਾਲੇ ਤੱਕ ਕੋਈ ਇੱਦਾਂ ਦੀ ਖਬਰ ਸਾਡੇ ਤੱਕ ਨਹੀਂ ਪਹੁੰਚੀ। ਸਗੋਂ ਸਵੇਰੇ ਅਸੀਂ ਇਹ ਖਬਰ ਪੇਸ਼ ਕੀਤੀ ਸੀਗੀ ਕਿ nawanshahr Waheguru ਨਗਰ 8 ਨੰਬਰ ਗਲੀ 'ਚ ਕਰੀਬ ਕਰੀਬ 22 ਲੱਖ ਦੀ ਜਿਹੜੀ ਚੋਰੀ ਹੋਈ ਹੈ। ਇੱਕ ਵਾਰੀ ਤੁਹਾਨੂੰ ਕੱਲ੍ਹ ਦੀਆਂ ਤਸਵੀਰਾਂ ਦਿਖਾਉਂਦੇ ਜਦ NRI lady ਨੇ ਆਪਣਾ ਦੁੱਖ ਪ੍ਰਗਟ ਕੀਤਾ।
ਤੁਹਾਡਾ ਜੀ ਪਰਸ?
ਹਾਂਜੀ।
ਪਰਸ ਸੀਗਾ ਛੋਟਾ ਬਟੂਆ ਜੀ, ਦੱਸ ਦੇ ਮੈਂ ਤਾਂ
ਇੱਥੇ ਕਿੱਦਾਂ? ਦੱਸੋ ਦੱਸੋ ਭਾਜੀ, ਕੀ ਗੱਲ ਹੋਈ ਸੀ?
ਪਰਸ ਹੈਗਾ ਜੀ, ਸਮਾਨ ਲੈ ਕੇ ਹਟੇ, ਉਹਨੂੰ ਦੁਕਾਨਦਾਰ ਨੂੰ ਪੈਸੇ ਦਿੱਤੇ,
ਇਹਦੇ ਵਿੱਚੋਂ ਕੱਢ ਕੇ ਏਦਾਂ ਲੈ ਗਈਆਂ।
ਅੱਛਾ ਜੀ, ਠੀਕ ਹੈ ਜੀ।
ਇਹਨੇ ਪਰਸ ਆਪਣੇ ਵਿੱਚ ਪਾ ਲਿਆ ਉਹਦੇ। ਉਹ ਪਤਾ ਨਹੀਂ ਲੱਗਾ ਨਿਕਲਣ ਲੱਗਿਆ ਤਾਂ ਕਿਹੜੇ ਵੇਲੇ ਚੋਂ ਚੱਕ ਲਿਆ, ਕਿੱਥੋਂ ਨਹੀਂ ਲੱਗਾ।
ਅੱਛਾ, ਪਰਸ 'ਚ ਕਿੰਨੇ ਕੁ ਪੈਸੇ ਸੀ ਤੁਹਾਡੇ ਜੀ
ਆਹ ਤਿੰਨ ਜਾਣੀਆਂ ਸੀਗੀਆਂ ਉਹ।
ਪੈਸੇ 30,000 ਰੁਪਈਆ, 30
ਅੰਦਾਜ਼ਾ?
ਪੈਸੇ 30-35 ਹਜ਼ਾਰ ਰੁਪਈਆ ਸੀ।
35,000 ਰੁਪਈਆ ਸੀ।
ਕਿੰਨੇ ਜਣੇ ਸੀਗੇ ਜੀ?
ਤਿੰਨ ਜਾਣੀਆਂ ਸੀ, ਜਨਾਨੀਆਂ ਸੀਗੀਆਂ ਤਿੰਨੇ ਹੀ।
ਤਿੰਨ ਜਣੇ, ਤਿੰਨ ਜਣੇ ਵਿੱਚੋਂ ਚੱਕ ਕੇ ਲੈ ਗਈਆਂ, ਤਾਂ ਪਤਾ ਨਹੀਂ ਲੱਗਿਆ
ਇੱਥੇ ਕੋਈ ਕੈਮਰਾ ਲੱਗਿਆ ਦੁਕਾਨ ਤੇ ਜੀ?
ਇਹਨਾਂ ਦੇ ਲੱਗਿਆ।
ਕੈਮਰਾ ਨਾਲ ਦੀ ਦੁਕਾਨ ਤੇ ਹੈ ਲੱਗਾ, ਪਤਾ ਨਹੀਂ ਕੋਈ ਕੀਤਾ ਨਹੀਂ ਗਿਆ।
ਇਹ ਇਹਨਾਂ ਦੀ ਸ਼ੋਪ ਵੱਲ ਹੀ ਆ ਕੈਮਰਾ। ਓਕੇ। ਉਹ ਤੁਹਾਡਾ ਪਿੱਛਾ ਤਾਂ ਨਹੀਂ ਕਰ ਰਹੇ ਸੀ ਪਹਿਲਾਂ ਕਿਤੇ?
ਹਾਂ, ਅੱਜ ਤਾਂ ਸਕੂਟਰੀ ਪਰ ਆਈਆਂ।
ਨਹੀਂ, ਅਸੀਂ ਤਾਂ ਸਕੂਟੀ ਪਰ ਇੰਨੀ ਛੇਤੀ ਪਿੱਛੋਂ ਅੱਗੋਂ ਪੈਦਲ ਸੀ ਅਸੀਂ ਤੇ ਸਕੂਟਰੀ ਤੇ ਸੀਗੇ ਆਪਾਂ।
ਹਾਂ, ਪਿੱਛੇ
ਨਾਂ ਕੀ ਤੁਹਾਡਾ, ਪਿੰਡ ਕਿਹੜਾ ਤੁਹਾਡਾ ਜੀ?
ਕੰਗਲਾ ਪਿੰਡ।
ਮੇਰਾ ਪਿੰਡ ਅਮਰਗੜ੍ਹ, ਪਿੰਡ ਅਮਰਗੜ੍ਹ।
ਅਮਰਗੜ੍ਹ ਜੀ। ਓਕੇ ਓਕੇ। ਤੇ ਹੁਣ ਕੀਤੀ ਤੁਸੀਂ police ਨੂੰ ਰਿਪੋਰਟ ਕੀਤੀ ਹੈ ਜੀ?
ਆਹ ਪੀਸੀਆਰ ਨੂੰ ਸੱਦਿਆ, ਆ ਰਹੇ ਪੀਸੀਆਰ ਵਾਲੇ।
ਪਛਾਣ ਤੁਸੀਂ ਦੱਸਦੇ ਸੀ ਪਹਿਲਾਂ ਕੁਛ ਅੱਖ ਦੇ ਵਿੱਚ?
ਹਾਂ, ਹੈਗੀ ਇੱਥੇ
ਇੱਥੇ ਆ, ਹਾਂਜੀ, ਨਿਸ਼ਾਨ ਜਿਹਾ ਪਿਆ ਆ ਉਹਦੇ ਅੱਖ ਤੇ, ਹਾਂਜੀ।
ਤਿੰਨ ਜਾਣੇ ਇੱਕੋ ਜਿਹੀਆਂ ਹੀ
ਤਿੰਨ
ਕਹਿੰਦੇ ਹੈਗੀਆਂ ਵੀ ਭਾਰੀਆਂ
ਆ।
ਜਾਣੀਆਂ ਸੀਗੀਆਂ।
ਭਾਰੀਆਂ, ਦੁਕਾਨ ਵਾਲਾ ਕਹਿੰਦਾ ਭਾਰੀਆਂ ਭਾਰੀਆਂ, ਸੋਹਣੀਆਂ ਸਿਹਤਾਂ।
ਤਿੰਨ ਜਣੇ ਇੱਕੋ ਜਿਹੀਆਂ।
ਅੱਛਾ ਜੀ। ਉਹ ਦੇਖਣ ਨੂੰ ਪੰਜਾਬੀ ਲੱਗਦੇ ਜਾਂ ਪ੍ਰਵਾਸੀ ਲੱਗਦੇ ਸੀ ਜੀ?
ਨਿਆਨੀ
ਤਾਂ ਉਹ ਦੁਕਾਨ ਵਾਲਾ ਦੱਸ ਸਕਦਾ।
ਦੇਖਣ ਨੂੰ ਪੰਜਾਬੀ ਲੱਗਦੇ ਸੀ ਜਾਂ ਪ੍ਰਵਾਸੀ ਲੱਗਦੇ ਸੀ?
ਨਹੀਂ, ਏਦਾਂ ਹੀ ਲੱਗਦੀ ਜਿੱਦਾਂ
ਤਾਂ ਹੁਣ ਪਤਾ ਨਹੀਂ ਹੈ। ਪੰਜਾਬੀ
ਪ੍ਰਵਾਸੀ
ਇੱਥੇ ਪੈਂਦੀਆਂ
ਜਿਹੇ ਸੀਗੇ, ਇਦਾਂ ਦੇ ਸੀ,
ਨਹੀਂ, ਪੰਜਾਬੀ ਸੀ,
ਨੇ।
ਆਮ ਸੀਗੀਆਂ ਜਿੱਦਾਂ, ਹਾਂਜੀ,
ਪੰਜਾਬੀ ਆ, ਇੱਥੇ
ਹਾਂਜੀ,
ਪੰਜਾਬੀ ਆ, ਆਮ ਹੀ ਸੀਗੀਆਂ, ਹਾਂਜੀ।
ਪੰਜਾਬੀ ਆ।
ਪੰਜਾਬੀ ਸੀ।
ਪੰਜਾਬੀ।
ਪੰਜਾਬੀ ਬੋਲਦੀਆਂ ਸੀ।
ਆਹੋ, ਇਹ
ਅੱਛਾ ਜੀ।
ਪੰਜਾਬੀ ਸੀ।
ਮੂਹਰੇ ਚੱਕ ਚੱਕ ਦੇਖਦੀਆਂ ਸੀ, ਇਹ ਚੱਕ ਚੱਕ ਦੇਖਦੀਆਂ ਸੀ ਏਦਾਂ ਇੱਥੋਂ, ਇਹ
ਇੱਥੇ ਚੱਕਣ ਲੱਗੀਆਂ ਲੰਘੇ ਇੱਥੋਂ।
ਅੱਛਾ
ਚੱਕ ਚੱਕ ਦੇਖਦੀਆਂ ਸੀ। ਮੈਂ ਇੱਥੋਂ ਲੰਘਣ ਲੱਗੀ,
ਇਹ ਇੱਥੇ ਬੈਠੇ ਸੀਗੇ, ਉਹ
ਅੱਛਾ ਜੀ।
ਇਹ ਤਾਂ ਪਤਾ ਨਹੀਂ
ਆ ਕੇ ਇੱਥੇ ਖੜੀਆਂ ਹੋ ਗਈਆਂ।
ਤੁਸੀਂ ਦੁਕਾਨਦਾਰ ਆ ਜੀ?
ਹਾਂਜੀ, ਇਹ ਇੱਥੇ ਖੜੀਆਂ ਹੋ ਗਈਆਂ ਵਿੱਚ ਨੂੰ, ਮੈਨੂੰ ਕਹਿੰਦੀਆਂ ਪੋਚੇ ਦਿਖਾ ਲਓ।
ਅੱਛਾ ਜੀ,
ਅਸੀਂ ਪੋਚੇ
ਅੱਛਾ ਜੀ।
ਇਹ ਕਹਿੰਦਾ ਬਾਹਰ ਖੜਾ।
ਦਿਖਾ ਲਏ, ਉਹਨੇ 'ਚ ਹੀ ਇਹਨਾਂ ਨੇ ਪੈਸੇ ਦਿੱਤੇ 390 ਰੁਪਏ, ਮੈਂ 110 ਬਾਕੀ ਦਿੱਤੇ, ਬਟੂਆ ਬਾਅਦ 'ਚ ਹੈ ਨਹੀਂ।
ਇਹਨੂੰ ਮੈਂ
ਉਹ ਕਾਹਤੇ ਸੀਗੀਆਂ, ਕਾਹਤੇ ਭੱਜੀਆਂ ਜੀ ਜਦੋਂ?
ਪੈਦਲ ਪੈਦਲ ਸੀ ਜੀ, ਸਾਨੂੰ ਪਤਾ ਹੀ ਬਾਅਦ 'ਚ ਲੱਗਾ ਜੀ।
ਤੁਰ ਕੇ ਪੈਦਲ ਤੇ ਲੱਗਿਆ, ਮੈਂ ਤਾਂ ਉੱਥੇ ਚਲ ਗਏ ਜੰਦੇ ਲੱਗੀ ਲੈਣ,
ਦੇਖਿਆ ਜਾ ਕੇ ਦੂਜੀ ਦੁਕਾਨ ਤੇ ਜਾ ਕੇ ਦੇਖਿਆ, ਜਦੋਂ ਸਮਾਨ ਲੈਣ ਲੱਗੇ ਪੈਸੇ ਦੇਣੇ ਸੀ ਉਦੋਂ ਦੇਖਿਆ,
ਅੱਛਾ, ਤੁਹਾਡਾ ਪਰਸ ਯਾਨੀ ਕਿ ਉਹ ਲੈ ਕੇ ਤੁਹਾਨੂੰ ਪਤਾ ਨਹੀਂ ਲੱਗਿਆ ਸੀ ਉਸ ਬਾਰੇ।
ਪਤਾ ਨਹੀਂ ਲੱਗਾ ਚੱਕਣ। ਉਹ ਤਾਂ ਦੂਜੀ ਦੁਕਾਨ ਤੇ ਲਿਆ ਸਮਾਨ ਲਿਆ ਤਾਂ ਪਤਾ ਲੱਗਿਆ।
ਠੀਕ ਹੈ ਜੀ।
ਕਿੱਦਾਂ ਵਿੱਚੋਂ ਚੱਕ ਕੇ ਲੈ ਗਈ, ਵਿੱਚੋਂ ਚੱਕ ਕੇ ਲੈ ਗਈ। ਇਹ ਦੁਕਾਨ ਦੇ ਵਿੱਚੋਂ ਚੱਕ ਕੇ ਲੈ ਗਈ। ਦੁਕਾਨ ਦੇ ਅੰਦਰੋਂ ਚੱਕ ਕੇ ਲੈ ਗਏ।
ਚੇਨ ਕਿੱਡੀ ਸੀ ਜੀ?
ਚੈਨ ਤੋਲੇ ਦੀ ਸੀ।
ਤੋਲੇ 1.5 ਤੋਲੇ ਦੀ ਜਾਨ ਸੀ, 1.5 ਤੋਲੇ ਦੀ।
ਤੋਲੇ ਕੁ ਦੀ ਸੀਗੀ ਚੇਨ।
ਇਹ ਇੱਥੇ ਬੈਠੇ ਸੀਗੇ ਜੀ, ਸਮਾਨ ਲੈਂਦੇ ਸੀਗੇ ਟੇਕ ਚੰਦ ਰਮੇਸ਼ ਕੁਮਾਰ ਹਾਰਡਵੇਅਰ।
ਤਾਂ ਤਸਵੀਰਾਂ ਰਾਹੀਂ ਤੁਸੀਂ ਦੇਖਿਆ ਕਿ ਜਿਹੜਾ NRI ਪਰਿਵਾਰ ਹੈ ਕਿੰਨਾ ਪਰੇਸ਼ਾਨ ਨਜ਼ਰ ਆ ਰਿਹਾ ਹੈ। ਮੱਥੇ ਤੇ ਜਿਹੜੀ ਸ਼ਿਕਨ ਹੈ ਉਹ ਸਾਫ਼ ਨਜ਼ਰ ਆ ਰਹੀ ਹੈ ਕਿ ਹੁਣ ਪਰਦੇਸ ਜਾਣਾ ਅੱਜ ਉਹਨਾਂ ਨੇ, ਤਾਂ ਇੱਥੋਂ ਕੀ ਸੁਨੇਹਾ ਲੈ ਕੇ ਜਾ ਰਹੇ ਆ। ਉੱਥੇ ਜਿਹੜੇ ਸਾਡੇ NRI ਵੀਰ ਭੈਣ ਭਰਾ ਰਹਿੰਦੇ ਆ, ਉਹਨਾਂ ਨੂੰ ਜਾ ਕੇ ਕੀ ਦੱਸਣਗੇ ਕਿ ਸ਼ਾਪਿੰਗ ਕਰਨ ਗਏ ਸੀ, ਉੱਥੇ ਵੀ ਸਾਡੇ ਨਾਲ ਅੱਜ ਇਹੋ ਜਿਹਾ ਧੱਕਾ ਹੋਇਆ। ਜਿਹੜੇ NRI ਵੀਰ ਦੀ ਅੱਜ ਅਸੀਂ ਕੋਠੀ ਦੀ ਕਵਰੇਜ ਕਰਕੇ ਆਏ ਹਾਂ, ਜਿੱਥੋਂ ਕਰੀਬ 22 ਲੱਖ ਦੀ ਚੋਰੀ ਹੋਈ ਹੈ, ਉਹ ਕੀ ਸੁਨੇਹਾ ਲੈ ਕੇ ਜਾਣਗੇ? ਉਹਨਾਂ ਦੀ ਵੀ ਅੱਜ ਦੀ ਫਲਾਈਟ ਸੀ, ਉਹਨਾਂ ਨੇ ਆਪਣੀ ਫਲਾਈਟ ਨੂੰ ਅਗਾਂਹ ਕਰ ਲਿਆ, ਟਿਕਟ ਨੂੰ ਅਗਾਂਹ ਕਰ ਲਿਆ। ਪਰ ਅਸੀਂ ਤੁਹਾਨੂੰ ਸੁਚੇਤ ਕਰਨਾ ਚਾਹੁੰਦੇ, ਜਿਵੇਂ ਸਟਾਰਟਿੰਗ 'ਚ ਕਿਹਾ, ਅਗਾਹ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਬਚ ਕੇ ਰਹੋ, ਕਿਸੇ ਨੂੰ ਆਪਣਾ ਕੋਈ ਭੇਦ ਨਾ ਦਿਓ, ਸੜਕ ਤੇ ਖੜ ਕੇ ਪੈਸੇ ਨਾ ਗਿਣੋ, ਆਪਣਾ ATM card ਕਿਸੇ ਦੇ ਹੱਥ 'ਚ ਨਾ ਫੜਾਓ ਔਰ ਪਰਸ ਨੂੰ ਘੁੱਟ ਕੇ ਫੜੋ, ਕਿਉਂਕਿ ਪਤਾ ਨਹੀਂ ਕਿਸ ਚੋਰ ਦੀ ਤੁਹਾਡੇ ਪਰਸ ਉੱਤੇ ਨਿਗਾਹ ਹੈ। ਹਾਂ, ਪਰ ਇੰਨਾ ਜ਼ਰੂਰ ਦੱਸਣਾ ਚਾਹਾਂਗਾ ਕਿ ਕੱਲ ਮੌਕੇ ਤੇ SHO ਸਾਹਿਬ ਪਹੁੰਚ ਗਏ ਸੀਗੇ, ਪਰ ਤਫਤੀਸ਼ ਕਿੱਥੇ ਤੱਕ ਪਹੁੰਚੀ ਹੈ ਹਾਲੇ ਤੱਕ ਸਾਨੂੰ ਕੁਝ ਵੀ ਨਹੀਂ ਪਤਾ।